ਤਿਉਹਾਰਾਂ ਦੇ ਮੱਦੇਨਜ਼ਰ ਪੰਜਾਬ ਦੇ ਸਿਹਤ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਅੱਜਕੱਲ੍ਹ ਐਕਸ਼ਨ ਮੋਡ ਤੇ ਚੱਲ ਰਹੇ ਨੇ। ਚੇਤਨ ਸਿੰਘ ਜੌੜਾ ਮਾਜਰਾ ਦੇ ਵੱਲੋਂ ਲਗਾਤਾਰ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਦੁੱਧ ਅਤੇ ਪਨੀਰ ਦੇ ਸੈਂਪਲ ਲਏ ਜਾ ਰਹੇ ਨੇ। ਅੱਜ ਇਸੇ ਕੜੀ ਦੇ ਤਹਿਤ Nabha ਹਲਕੇ ਦੇ ਅਧੀਨ ਆਉਂਦੇ ਦੁੱਧ ਦੇ ਕਾਰੋਬਾਰੀਆਂ ਦੇ ਦੁੱਧ ਅਤੇ ਪਨੀਰ ਦੇ ਸੈਂਪਲ ਚੇਤਨ ਸਿੰਘ ਜੌੜਾ ਮਾਜਰਾ ਦੀ ਟੀਮ ਦੇ ਵੱਲੋਂ ਲਏ ਗਏ। ਚੇਤਨ ਸਿੰਘ ਜੌੜਾ ਮਾਜਰਾ ਦਾ ਕਹਿਣਾ ਹੈ ਕਿ ਅਸੀਂ ਆਮ ਲੋਕਾਂ ਦੀ ਸਿਹਤ ਨਾਲ ਬਿਲਕੁਲ ਵੀ ਖਿਲਵਾੜ ਨਹੀਂ ਹੋਣ ਦੇਵਾਂਗੇ, ਕਿਉਂਕਿ ਜੇਕਰ ਨਕਲੀ ਦੁੱਧ ਜਾਂ ਪਨੀਰ ਆਮ ਲੋਕਾਂ ਤੱਕ ਪੁੱਜੇਗਾ ਤਾਂ ਇਸ ਦਾ ਸਿੱਧਾ ਸਿੱਧਾ ਅਸਰ ਲੋਕਾਂ ਦੀ ਸਿਹਤ ਦੇ ਉੱਤੇ ਪਵੇਗਾ ਤੇ ਜੋ ਅਸੀਂ ਨਹੀਂ ਹੋਣ ਦੇਣਾ। ਇਸ ਕਰਕੇ ਨਾ ਤਾਂ ਨਕਲੀ ਦੁੱਧ ਜਾਂ ਪਨੀਰ ਬਾਜ਼ਾਰ ਦੇ ਵਿੱਚ ਵਿਕਣ ਦੇਣਾ ਏ ਤੇ ਨਾ ਹੀ ਇਹਨਾਂ ਤੋਂ ਬਣਾਈਆਂ ਜਾਣ ਵਾਲੀਆਂ ਨਕਲੀ ਮਿਠਾਈਆਂ ਨੇ ਜਿਹੜੀਆਂ ਉਹ ਵੀ ਬਾਜ਼ਾਰਾਂ ਦੇ ਵਿੱਚ ਆਉਣ ਦੇਣੀਆਂ ਨੇ। ਜਿਸ ਕਰਕੇ ਅੱਜ ਕੱਲ੍ਹ ਸਿਹਤ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਪੂਰੀ ਚੌਕਸਾਈ ਵਰਤ ਰਹੇ ਨੇ। ਤੇ ਦੂਜੇ ਪਾਸੇ Nabha ਦੇ ਵਿੱਚ ਜਿਹੜੇ ਦੁੱਧ ਦੇ ਕਾਰੋਬਾਰੀਆਂ ਦੇ ਸੈਂਪਲ ਲੈਣ ਲਈ ਰੋਕਿਆ ਗਿਆ, ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਤਕਰੀਬਨ ਪਿਛਲੇ 2-3 ਘੰਟਿਆਂ ਤੋਂ ਰੋਕ ਰੱਖਿਆ ਹੈ ਅਤੇ ਅਸੀਂ ਪਟਿਆਲਾ ਤੇ ਚੰਡੀਗੜ੍ਹ ਵਿਖੇ ਆਪਣੀ ਸਪਲਾਈ ਦੇਣੀ ਸੀ, ਪਰ ਦੂਜੇ ਪਾਸੇ ਜੇਕਰ ਸਾਨੂੰ ਇਸੇ ਤਰ੍ਹਾਂ ਕਾਫੀ ਸਮਾਂ ਰੋਕਿਆ ਜਾਣ ਲੱਗ ਪਿਆ ਤਾਂ ਸਾਡਾ ਦੁੱਧ ਅਤੇ ਪਨੀਰ ਖਰਾਬ ਹੋ ਜਾਵੇਗਾ ਤੇ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ?
ਸਾਨੂੰ ਸਵੇਰੇ 5:45 ਦੀ ਸਾਡੀ ਗੱਡੀ ਰੋਕੀ ਹੋਈ ਹੈ ਜੀ ਉਹਦੇ ਥਾਣੇ ਵਾਲਿਆਂ ਨੇ ਕਿ ਤੁਹਾਡੇ ਸੈਂਪਲ ਭਰਨੇ ਆ ਜੀ। ਅਤੇ ਤਕਰੀਬਨ ਤੁਸੀਂ ਆਹ ਟਾਈਮ ਲਾ ਲਓ ਜੀ, 9 ਵੱਜਣ ਵਾਲੇ ਹੋ ਗਏ, ਹੁਣ ਟੀਮ ਆਈ ਹੈ। ਸਵੇਰੇ 6 ਵਜੇ ਦਾ ਦੁੱਧ ਉਰੇ ਸਾਡੇ 5:45 ਦਾ ਗੱਡੀਆਂ ਖੜ੍ਹੀਆਂ ਨੇ ਜੀ, ਧੁੱਪੇ ਗੱਡੀਆਂ ਖੜ੍ਹੀਆਂ ਨੇ। ਜੇ ਦੁੱਧ ਖਰਾਬ ਹੋ ਜਾਵੇ, ਖੱਟਾ ਹੋ ਜਾਵੇ ਤਾਂ ਉਹਦਾ ਕੌਣ ਜ਼ਿੰਮੇਵਾਰ ਹੈ ਜੀ? ਸਾਨੂੰ 15 ਮਿੰਟ 15 ਮਿੰਟ ਕਹਿ ਕੇ 9 ਵਜੇ ਉੱਤੇ ਜੀ। ਸਾਨੂੰ ਬਾਨਾਂ ਦੇ ਉੱਥੋਂ ਪਟਿਆਲੇ ਫੋਨ ਆ ਰਹੇ ਨੇ, ਲੋਕਾਂ ਦੇ ਬੱਚੇ ਦੁੱਧ ਪੀਣੋਂ ਬੈਠੇ ਨੇ ਜੀ। ਸਾਡਾ ਦੁੱਧ ਹੁਣ ਗੱਡੀ ਦੁੱਧ ਪਿਆ ਹੈਗਾ ਅਤੇ ਕੋਈ ਹੁਣ ਸੈਂਪਲ ਵਾਲੇ ਆਏ ਨੇ ਜੀ, ਹੁਣ ਸੈਂਪਲ ਭਰੇ ਜਾ ਰਹੇ ਨੇ ਸਾਡੇ।
ਹਜੇ ਵੀ ਖਾਸਾ ਟਾਈਮ ਲੱਗ ਜੂਗਾ ਹਜੇ ਵੀ।
ਹਾਲੇ ਵੀ ਅੱਧਾ ਪੌਣਾ ਘੰਟਾ ਦਾ ਟਾਈਮ ਕਹਿ ਰਹੇ ਨੇ ਜੀ। ਸਾਡੀ ਤਾਂ ਰੋਜ਼ ਚੱਲਦੀ ਹੈ ਜੀ ਸਪਲਾਈ, ਘਰਾਂ ਦੇ ਵੀ ਸਪਲਾਈ।
ਨਹੀਂ ਕਰਦੇ ਹੋ
ਸਾਡਾ ਤਾਂ ਕੋਈ ਹੋਲਸੇਲ ਦਾ ਕੋਈ ਕੰਮ ਨਹੀਂ ਜੀ, ਸਾਡਾ ਤਾਂ ਘਰਾਂ 'ਚ ਸਪਲਾਈ ਹੈ ਜੀ।
ਤੁਹਾਡੇ ਕੋਲ ਤਾਂ ਇਸ ਚੀਜ਼ ਦਾ ਲਾਇਸੈਂਸ ਹੋਊਗਾ ਕਿ ਤੁਸੀਂ
ਹਾਂਜੀ ਹਾਂ, ਸਾਡੇ ਕੋਲ ਹੈਗਾ ਜੀ। ਸਾਡਾ ਨਾਭੇ ਤੋਂ ਅੱਗੇ ਢਿੰਗੀ ਪਿੰਡ ਹੈ ਜੀ, ਸਾਡੇ ਕੋਲ ਉੱਥੇ ਸਾਡਾ ਲਾਇਸੈਂਸ ਸਾਰਾ ਕੁਛ ਸਭ ਕੁਛ ਸਾਡੇ ਕੋਲ ਉੱਥੇ ਪਿਆ ਜੀ, ਸਭ ਕੁਛ ਹੈਗਾ। ਰੋਜ਼ ਗੱਡੀ ਚੱਲਦੀ ਹੈ ਜੀ, ਸਭ ਕੁਛ ਹੈਗਾ, ਹਰ ਸਾਡੇ ਕੋਲ ਸਭ ਕੁਛ ਹੈਗਾ ਜੀ, ਗੱਡੀ ਦੇ ਕਾਗਜ਼ ਪੂਰੇ ਨੇ। ਸਾਨੂੰ ਸਵੇਰੇ ਰੋਕਿਆ ਗਿਆ, ਕਹਿੰਦੇ ਸੈਂਪਲ ਭਰਨੇ ਨੇ। ਅੱਗੇ ਵੀ ਗੱਡੀ ਰੁਕਦੀ ਹੈ, ਨਾਲ ਦੀ ਨਾਲ ਸੈਂਪਲ ਭਰ ਕੇ ਲੈ ਜਾਂਦੇ ਨੇ। ਸਾਨੂੰ ਕਿਹੜਾ ਕੋਈ ਸਾਡੇ ਕਿਹੜਾ ਮਨ 'ਚ ਕੋਈ ਚੋਰ ਹੈ ਜੀ ਜਿਹੜਾ ਅਸੀਂ ਨਾ ਡਰ ਕੇ ਭੱਜਦੇ।
3-4 ਘੰਟੇ ਤੁਹਾਨੂੰ।
ਪਰ ਸਾਨੂੰ 3-4 ਘੰਟੇ ਹੋ ਗਏ ਜੀ, 3 ਘੰਟੇ ਹੋ ਗਏ, 3.25 ਘੰਟਿਆਂ ਤੋਂ ਸਾਨੂੰ ਉਰੇ ਖੜ੍ਹਾਇਆ ਹੋਇਆ ਜੀ। ਦੁੱਧ ਸਾਡਾ ਧੁੱਪੇ ਗੱਡੀ ਖੜ੍ਹੀ ਹੈ ਜੀ, ਹੁਣ ਧੁੱਪੇ ਗੱਡੀ ਖੜ੍ਹੀ ਹੈ ਜੀ, ਉਹਦਾ ਫਿਰ ਖੱਟਾ ਹੀ ਹੋਊਗਾ ਦੁੱਧ। ਅਸੀਂ ਅੱਗੇ ਪਾਣ ਤੋਂ ਬਾਨਾਂ ਨੂੰ ਕੀ ਪਾਵਾਂਗੇ ਜੀ ਜਾ ਕੇ?
ਜੇ ਤੁਸੀਂ ਪਟਿਆਲੇ ਕਈ ਚੰਡੀਗੜ੍ਹ ਵੀ ਸਪਲਾਈ ਕਰਦੇ ਨੇ, ਫਿਰ ਤਾਂ ਇਹਦਾ ਖਰਾਬ ਹੀ ਹੋ ਜਾਣਾ।
ਖਰਾਬ ਹੋਊਗਾ ਜੀ, ਹੋਊਗਾ। ਆਹ ਤੁਸੀਂ ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਦੇਖੋ ਆਹ ਸਾਰੀਆਂ ਗੱਡੀਆਂ ਧੁੱਪੇ ਖੜ੍ਹੀਆਂ ਜੀ।
ਕੀ ਮੰਗ ਕਰਦੇ?
ਮੰਗ ਕੀ ਹੈ ਜੀ? ਬਸ ਇਹੀ ਹੈ ਵੀ ਸਾਨੂੰ ਇਸ ਤਰ੍ਹਾਂ ਦੀ ਹਰਾਸਮੈਂਟ ਤੋਂ ਬਚਾਇਆ ਜਾਵੇ ਜੀ। ਜੇ ਸਾਡਾ ਦੁੱਧ ਦਾ ਨੁਕਸਾਨ ਹੋਵੇ, ਸਾਨੂੰ ਹਰਜਾਨਾ ਦਿੱਤਾ ਜਾਵੇ ਜੀ ਉਹਦਾ ਫਿਰ, ਜੇ ਸਾਡਾ ਦੁੱਧ ਖਰਾਬ ਹੋ ਗਿਆ, ਖੱਟਾ ਹੋ ਗਿਆ ਜੀ ਉਹ।
ਠੀਕ ਹੈ। ਇਹ ਇਹਨਾਂ ਨੇ ਜੀ ਸਵੇਰੇ ਮੇਰਾ ਬੇਟਾ ਗੱਡੀ ਲੈ ਕੇ ਜਾ ਰਿਹਾ ਸੀ, ਇਹਨਾਂ ਨੇ ਸਾਨੂੰ 5 ਵਜੇ ਰੋਕਿਆ ਜੀ।
ਹੂੰ
ਅਤੇ 5 ਵਜੇ ਰੋਕ ਕੇ ਇਹਨਾਂ ਨੇ ਗੱਡੀ ਅੰਦਰ ਲਵਾ ਲਈ, ਕਹਿੰਦੇ ਜੀ ਸੈਂਪਲਿੰਗ ਕਰਨੀ ਹੈ ਅਤੇ ਸੈਂਪਲ ਵਾਲਾ ਬੰਦਾ ਇੱਥੇ ਕੋਈ ਨਹੀਂ।
ਹੂੰ
ਹਾਲਾਂਕਿ ਜਿਹੜਾ ਵੀ ਇਹ ਦੁੱਧ ਆ ਸਾਡਾ, ਇਹਦਾ ਟੈਂਪਰੇਚਰ ਵੱਧ ਜਾਂਦਾ ਜੀ। ਹੁਣ ਟਾਈਮ ਦੇਖੋ 9 ਵੱਜ ਗਏ ਨੇ।
ਹੂੰ
ਇਹ 9 ਵੱਜਣ ਨਾਲ 4 ਘੰਟਿਆਂ ਦੇ ਵਿੱਚ ਇਹਨੇ ਆਪਣੀ ਖਟਾਸ ਫੜ ਜਾਣੀ ਹੈ ਅਤੇ ਉਹ ਇਹ ਕੱਚੀ ਚੀਜ਼ ਹੈ ਜੀ, ਇਹਦੀ ਕੋਈ ਸੇਫਟੀ ਨਹੀਂ।
ਹੂੰ।
ਇਹ ਤਾਂ ਅਸੀਂ ਜ਼ੀਰੋ ਟੈਂਪਰੇਚਰ ਕਰਕੇ ਲੈ ਕੇ ਜਾਂਦੇ ਹਾਂ, ਅਸੀਂ 15 ਮਿੰਟ 'ਚ ਉੱਥੇ ਪਹੁੰਚ ਜਾਂਦੇ ਵੀਹ 'ਚ।
ਕਿੱਥੇ ਸਪਲਾਈ ਕਰਦੇ ਹੋ?
ਸਪਲਾਈ ਪਟਿਆਲੇ ਦਿੰਦੇ ਹਾਂ ਜੀ ਅਸੀਂ, ਹਾਂਜੀ।
ਪਟਿਆਲੇ।
ਅਤੇ ਉਸ ਤੋਂ ਬਾਅਦ ਜੀ ਇੱਥੇ ਕੋਈ ਸੈਂਪਲ ਵਾਲਾ ਨਹੀਂ ਆਇਆ। ਸਾਨੂੰ ਇੰਨੀ ਹਰਾਸਮੈਂਟ ਕੀਤੀ ਹੈ ਜੀ ਬਹੁਤ ਜ਼ਿਆਦਾ। 3-4 ਘੰਟੇ ਤੁਸੀਂ ਇਹ ਹਾੜੇ ਕੱਢ ਰਿਹਾ, ਸਾਡਾ ਕੋਈ ਨਾ ਫੋਨ ਸੁਣਦਾ ਨਾ ਕੋਈ ਗੱਲ ਸੁਣਦਾ ਜੀ ਇੱਥੇ।
ਹੂੰ
ਠੀਕ ਹੈ, ਹੈਰਾਨਗੀ ਹੈ।
ਹੂੰ।
ਅਤੇ ਇੱਕ ਨੰਬਰ 'ਚ ਅਸੀਂ ਕੰਮ ਕਰਦੇ ਹਾਂ ਜੀ। ਦੇਖੋ ਸਾਡੇ ਲਾਇਸੈਂਸ ਬਣੇ ਹੋਏ ਨੇ, ਮਹਿਕਮੇ ਨੂੰ ਸਾਰਾ ਸਾਡੀ ਡਿਟੇਲ ਪਤਾ। ਠੀਕ ਹੈ ਜੀ, ਅਸੀਂ ਕਿਹੜਾ ਕੋਈ ਉਹ ਅਨਲੀਗਲ ਤਾਂ ਹੈ ਨਹੀਂ ਅਸੀਂ ਸਾਰੇ ਡੇ
ਇਹ ਦੀਵਾਲੀ ਦੇ ਦਿਨਾਂ 'ਚ ਕਿਉਂ, ਤੁਸੀਂ ਤਾਂ ਡੇਲੀ ਲੰਘਦੇ ਹੋਗੇ ਇੱਥੋਂ?
ਅਸੀਂ ਸਾਨੂੰ ਤਾਂ ਜੀ ਹਾਂ ਰੈਗੂਲਰ ਸਾਡਾ ਕੰਮ ਹੈ।
ਹੂੰ।
ਸਾਰੇ ਸਾਨੂੰ ਡਿਪਾਰਟਮੈਂਟ, Health Department ਜਾਣਦੇ ਨੇ ਸਾਰੇ, ਮਤਲਬ ਵੀ ਮੁਲਾਜ਼ਮ ਸਭ ਨੂੰ ਪਤਾ ਵੀ ਇੱਥੋਂ ਦੀ ਡੇਲੀ ਡੇਲੀ ਰੂਟ ਆ ਸਾਡਾ ਪੱਕਾ। ਕੋਈ ਇਹ ਨਹੀਂ ਹੈਗਾ ਵੀ ਅਸੀਂ ਅੱਜ ਅੱਜ ਆ ਗਏ। ਅਸੀਂ ਇਹਨਾਂ ਨੂੰ ਇਹ ਕਿਹਾ ਸੀ ਵੀ ਚਲੋ ਅਸੀਂ ਕੱਲ੍ਹ ਨੂੰ ਸਾਡਾ ਸੈਂਪਲਿੰਗ ਕਰਾ ਲਿਓ, ਸਾਡਾ ਤਾਂ ਰੈਗੂਲਰ ਕੰਮ ਹੈ। ਅਸੀਂ ਇਹ ਚੋਰ ਤਾਂ ਹੈ ਨਹੀਂ ਵੀ ਅੱਜ ਆਪਾਂ ਇੱਥੋਂ ਨਹੀਂ ਕੰਮ ਕਰ ਗਏ, ਕੱਲ੍ਹ ਨੂੰ ਆਉਣਾ ਨਹੀਂ। ਅਸੀਂ ਇੱਥੋਂ ਹੀ ਲੰਘਣਾ ਜੀ ਹਰ ਰੋਜ਼।
ਕੱਲ੍ਹ ਨੂੰ ਵੀ ਇੱਥੇ ਲੰਘਣਾ।
ਕਿੰਨੇ ਲੀਟਰ ਤੁਹਾਡਾ ਜਾਂਦਾ?
ਸਾਡੇ ਕੋਲ ਦੁੱਧ ਹੈਗਾ ਜੀ 1000-1200 ਦੇ ਵਿੱਚ ਵਿੱਚ। ਵਿੱਚ ਪਨੀਰ ਵੀ ਹੈ ਜੀ, ਉਹ ਗੱਡੀ 'ਚ ਪਨੀਰ ਹੈ, ਉਹਦੇ 'ਚ 10 ਕੁਇੰਟਲ ਪਨੀਰ ਹੋਊਗਾ ਜਿਹੜੀ ਚੰਡੀਗੜ੍ਹ ਜਾਂਦੀ ਹੈ ਗੱਡੀ ਸਾਹਮਣੇ। ਅਲੱਗ ਅਲੱਗ ਆਪਦਾ ਆਪਦੀ ਕੁਆਂਟਿਟੀ ਹੈ, ਜਿਵੇਂ ਉਹ ਢਿੰਗੀ ਵਾਲੇ ਦੀ ਖੜ੍ਹੀ ਉਹਨਾਂ ਦਾ ਵੀ ਹੈਗਾ ਜੀ 300-400 ਕਿੱਲੋ। ਸਾਰੀਆਂ ਗੱਡੀਆਂ 'ਚ ਅਲੱਗ ਅਲੱਗ ਹੈ, ਇੱਕੋ ਟੈਂਕੀ ਖੜ੍ਹੀ ਹੈ ਜੀ ਸਪਲਾਈ ਵਾਲੀ।
ਤੁਹਾਡਾ ਕਹਿਣ ਦਾ ਮਤਲਬ ਜੇ ਤੁਸੀਂ ਚੈੱਕ ਕਰਨਾ, ਸੈਂਪਲ ਲਵੋ, ਸਾਨੂੰ ਜਾਣ ਦਿਓ।
ਹਾਂ ਜੀ ਹਾਂ, ਇਹ ਸੈਂਪਲ ਮਤਲਬ ਬੰਦਾ ਇੱਥੇ ਹੋਵੇ, ਟੀਮ ਹੋਵੇ, ਸੈਂਪਲ ਭਰੋ ਅਤੇ ਗੱਡੀ ਤੋਰੋ ਬਸ।
ਕਿ ਕਿੱਥੇ ਪਨੀਰ ਸਪਲਾਈ ਕਰਦੇ ਤੁਸੀਂ?
ਅਸੀਂ ਸਰਹੰਦ ਜੀ।
ਸਰਹੰਦ। ਕਿੰਨਾ ਕੁਆਂਟਲ ਆ?
4 ਕੁਆਂਟਲ।
ਹੈਂ?
4 ਕੁਆਂਟਲ।
4 ਕੁਆਂਟਲ। ਹਰ ਰੋਜ਼ ਕਰਦੇ ਹੋ ਕਿ ਪਹਿਲੀ ਵਾਰ?
ਡੇਲੀ ਡੇਲੀ ਕਰਦੇ।
ਡੇਲੀ ਕਰਦੇ ਹੋ। ਫਿਰ ਹੁਣ ਕੀ ਸਮੱਸਿਆ ਆਈ ਆ?
ਸਮੱਸਿਆ ਤਾਂ ਬਸ ਸਵੇਰੇ ਇਹਨਾਂ ਨੇ ਨਾਕਾ ਲਾ ਕੇ ਸਾਰੀਆਂ ਦੁੱਧ ਵਾਲੀਆਂ, ਪਨੀਰ ਵਾਲੀਆਂ ਗੱਡੀਆਂ ਰੋਕ ਲੈਂਦੇ ਆ।
ਹੂੰ।
ਬਸ ਇਹ ਕਹਿੰਦੇ ਵੀ SHO ਆਊਗਾ ਜੀ, ਫਿਰ ਛੱਡਾਂਗੇ।
ਹਾਂ, ਫਿਰ ਸੈਂਪਲਿੰਗ ਹੋਈ ਆ ਹੁਣ?
ਹਜੇ ਹੋਈ ਨਹੀਂ, ਹੋਊਗੀ।
ਹੋਈ ਆ।
ਸਰ, ਅੱਜ ਜਿਹੜਾ ਹੈ ਕਿ ਚਾਰ ਗੱਡੀਆਂ ਸੀਗੀਆਂ ਇਸ 'ਤੇ, ਤਿੰਨ ਦੁੱਧ ਦੀਆਂ ਸੀ, ਇੱਕ ਪਨੀਰ ਦੀ ਸੀਗੀ ਗੱਡੀ। ਅਤੇ ਉਸ ਦੇ ਜਿਹੜੇ ਇਹਨਾਂ ਸਾਰੀਆਂ ਗੱਡੀਆਂ ਤੋਂ ਅਸੀਂ ਸੈਂਪਲ ਲੈ ਲਏ ਨੇ ਅਤੇ ਸੈਂਪਲ ਲੈ ਕੇ ਅਸੀਂ ਆਪਣੀ ਮੋਹਾਲੀ ਦੇ ਵਿੱਚ ਜਿਹੜੀ ਸਾਡੀ ਲੈਬੋਰਟਰੀ ਹੈ ਜਿਸ 'ਤੇ ਟੈਸਟਿੰਗ ਹੁੰਦੀ ਹੈ ਸਰ, ਅਤੇ ਅਸੀਂ ਉੱਥੇ ਜਾ ਕੇ ਇਹ ਭੇਜ ਦਿਆਂਗੇ। ਉਸ ਤੋਂ ਬਾਅਦ ਜਿਹੜੀ ਹੈ ਕਿ ਰਿਪੋਰਟ ਆਉਣ ਤੋਂ ਬਾਅਦ ਜਿਹੜੀ ਇਸ ਦੀ ਜਿਹੜੀ ਹੈ ਕਿ ਬਣਦੀ ਕਾਰਵਾਈ ਸਰ ਅਸੀਂ ਕੀਤੀ ਜਾਏਗੀ।
ਕਿੰਨੇ ਦਿਨ 'ਚ ਆਉਂਦੀ ਹੈ ਇਹਦੀ ਰਿਪੋਰਟ ਜੀ?
ਜਿਹੜੀ ਰਿਪੋਰਟ ਜਿਹੜੀ ਹੈ ਕਿ ਸਰ 15 ਤੋਂ 20 ਦਿਨ ਦੇ ਵਿੱਚ ਸਰ ਆ ਜਾਂਦੀ ਹੈ ਇਸ ਦੀ ਰਿਪੋਰਟ ਜਿਹੜੀ ਹੈ।
ਇਹ ਕਾਫੀ ਦੇਰ ਪਹਿਲਾਂ ਜਿਹੜੀਆਂ ਗੱਡੀਆਂ ਰੋਕੀਆਂ ਗਈਆਂ, ਸੈਂਪਲਿੰਗ ਟੀਮ ਬੜੀ ਲੇਟ ਪਹੁੰਚੀ, ਕੀ ਕਾਰਨ ਮੰਨਿਆ ਜਾ ਰਿਹਾ ਇਸ ਵਿੱਚ?
ਇਹ ਸਰ ਇਸ ਦੇ ਵਿੱਚ ਇਹ ਹੈ ਕਿ ਇਨਫੋਰਮੇਸ਼ਨ ਆਉਣ ਤੋਂ ਬਾਅਦ ਸਾਡੇ ਕੋਲ ਜਿਹੜਾ ਹੈ ਕਿ ਅਸੀਂ ਇਸ ਨੂੰ ਆਪਣਾ ਇਹ ਲੋੜੀਂਦਾ ਸਮਾਨ ਇਕੱਠਾ ਕਰਕੇ ਗੱਡੀ ਲੈ ਕੇ ਫਿਰ ਉਸ ਦੇ ਵਿੱਚ ਤਿਆਰ ਹੋਣ ਦੇ ਵਿੱਚ ਜਿਹੜਾ ਹੈ ਕਿ ਅਸੀਂ ਮੌਕੇ 'ਤੇ ਪਹੁੰਚ ਗਏ ਅਤੇ ਜਿਹੜਾ ਹੈ ਕਿ ਇਹ ਹੁਣ ਸੈਂਪਲਿੰਗ ਸਰ ਲਈ ਜਾ ਰਹੀ ਹੈ ਸਰ।
ਨਹੀਂ, ਜਦੋਂ ਸੈਂਪਲਿੰਗ ਟੀਮ ਆਉਂਦੀ ਉਸੇ ਟਾਈਮ ਇਹੋ ਜਿਹੀ ਚੀਜ਼ਾਂ ਨੂੰ ਰੋਕਣ ਦਾ ਬਣਦਾ ਕਿ ਪਹਿਲਾਂ ਖੜ੍ਹਾਉਣ ਦਾ ਕੋਈ ਹੈਗਾ ਕੋਈ ਪ੍ਰੋਸੈਸ?
ਦੇਖੋ ਜੀ, ਇਹ ਆਪਸੀ ਕੋਆਰਡੀਨੇਸ਼ਨ ਨਾਲ ਹੋ ਜਾਂਦਾ ਹੈ। ਪਹਿਲਾਂ ਸਾਨੂੰ ਇਨਫੋਰਮੇਸ਼ਨ ਦਿੱਤੀ ਜਾ ਸਕਦੀ ਸੀ, ਬਟ ਜਦੋਂ ਵੀ ਇਹਨਾਂ ਦੀ ਇਨਫੋਰਮੇਸ਼ਨ ਪਹੁੰਚੀ, ਅਸੀਂ ਮੀਨ ਟਾਈਮ ਇੱਥੇ ਪਹੁੰਚੇ ਹਾਂ
ਥੱਲੇ ਕਰ ਲਓ, ਥੱਲੇ ਕਰ ਲਓ।
ਅਸੀਂ ਮੇਨਟੇਨ ਆ ਗਏ।
ਅਤੇ ਸੈਂਪਲਿੰਗ ਗਤੀਵਿਧੀ ਉਹ ਸ਼ੁਰੂ ਕਰ ਦਿੱਤੀ ਹੈ।